ਤੁਸੀਂ ਸਲੇਡੇ ਬਾਰੇ ਤਾਂ ਜ਼ਰੂਰ ਸੁਣਿਆ ਹੋਣਾ, ਖਾਸ ਕਰਕੇ ਆਪਣੇ ਬਜ਼ੁਰਗਾਂ ਦੇ ਕੋਲੋਂ। ਆਖਰ ਇਹ ਸਲੇਡਾ ਹੁੰਦਾ ਕੀ ਆ, ਇਹ ਕਿੱਥੇ ਰਹਿੰਦਾ, ਕੀ ਇਹ ਕੋਈ ਪ੍ਰੇਤ ਆ ਜਾਂ ਇਹ ਕੀ ਆਪਣਾ ਨੁਕਸਾਨ ਕਰ ਸਕਦਾ? ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਸਲੇਡੇ ਸ਼ਬਦ ਤੋਂ। ਸਲੇਡੇ ਸ਼ਬਦ ਦਾ ਮਤਲਬ ਕੀ ਹੁੰਦਾ? ਸਲੇਡਾ ਸ਼ਬਦ ਛਲ ਤੋਂ ਬਣਿਆ। ਛਲ ਦਾ ਮਤਲਬ ਹੁੰਦਾ ਧੋਖਾ। ਸੋ ਇਸੇ ਤਰ੍ਹਾਂ ਇਹ ਵੀ ਇਨਸਾਨ ਨੂੰ ਤਰ੍ਹਾਂ ਤਰ੍ਹਾਂ ਦੇ ਰੂਪ ਬਦਲ ਕੇ ਧੋਖੇ ਦਿੰਦਾ। ਕਦੇ ਬਿੱਲੀ ਬਣ ਜਾਂਦਾ, ਕਦੇ ਮੇਮਣਾ ਬਣ ਜਾਂਦਾ, ਕਦੇ ਭੇਡ ਦਾ ਲੇਲਾ ਬਣ ਜਾਂਦਾ। ਸੋ ਕਹਿਣ ਤੋਂ ਭਾਵ ਇਹ ਕੋਈ ਵੀ ਰੂਪ ਧਾਰਨ ਕਰ ਸਕਦਾ। ਹਿੰਦੀ ਦੇ ਵਿੱਚ ਇਸ ਨੂੰ ਛਲਾਵਾ ਕਹਿੰਦੇ ਆ ਤੇ ਇੰਗਲਿਸ਼ ਦੇ ਵਿੱਚ ਇਸ ਨੂੰ Skinwalker ਜਾਂ Shapeshifter ਵੀ ਕਹਿ ਦਿੰਦੇ ਆ। ਦੁਨੀਆ ਤੇ ਜਿਹੜੀ ਵੀ ਚੀਜ਼ ਦਾ ਨਾਂ ਬਣਿਆ, ਉਹ ਕਿਤੇ ਨਾ ਕਿਤੇ ਮੌਜੂਦ ਜ਼ਰੂਰ ਹੁੰਦੀ ਆ। ਸੋ ਕਹਿੰਦੇ ਕਿ ਸਲੇਡਾ ਇੱਕ ਜੂਨੀ ਹੁੰਦੀ ਆ। ਜਦੋਂ ਕਿਸੇ ਇਨਸਾਨ ਨੂੰ ਧੋਖੇ ਦੇ ਵਿੱਚ ਰੱਖ ਕੇ ਮਾਰ ਦਿੱਤਾ ਜਾਂਦਾ ਤਾਂ ਉਹ ਸਲੇਡੇ ਦੀ ਜੂਨੀ ਦੇ ਵਿੱਚ ਪੈਂਦਾ। ਸਲੇਡਾ ਅਕਸਰ ਸੁੰਨਸਾਨ ਥਾਵਾਂ ਤੇ ਜਿਹੜਾ ਘੁੰਮਦਾ ਫਿਰਦਾ ਰਹਿੰਦਾ, ਜਿਵੇਂ ਜੰਗਲ, ਬੀਆਬਾਨ, ਉਜਾੜ ਥਾਵਾਂ ਅਤੇ ਸੁੰਨੀਆਂ ਪਗਡੰਡੀਆਂ, ਇਹਨਾਂ ਥਾਵਾਂ ਤੇ ਇਹ ਜ਼ਿਆਦਾਤਰ ਰਹਿੰਦਾ। ਸੋ ਜਦੋਂ ਵੀ ਇਹ ਇਨਸਾਨ ਦੇ ਸਾਹਮਣੇ ਆਉਂਦਾ, ਇਹ ਕਿਸੇ ਭੇਡ ਦੇ ਲੇਲੇ ਦੇ ਰੂਪ ਦੇ ਵਿੱਚ ਜਾਂ ਕਿਸੇ ਬੱਕਰੀ ਦੇ ਮੇਮਣੇ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ। ਇਹ ਸੋਹਣਾ ਇੰਨਾ ਜ਼ਿਆਦਾ ਹੁੰਦਾ ਕਿ ਇਨਸਾਨ ਇਹਦੇ ਵੱਲ ਖਿੱਚਿਆ ਜਾਂਦਾ ਤੇ ਜਦੋਂ ਇਨਸਾਨ ਇਹਨੂੰ ਚੁੱਕ ਲੈਂਦਾ ਅਤੇ ਉਸ ਤੋਂ ਬਾਅਦ ਇਸ ਦੀਆਂ ਲੱਤਾਂ ਅਚਾਨਕ ਲੰਬੀਆਂ ਹੋ ਜਾਂਦੀਆਂ ਨੇ ਤੇ ਜਦੋਂ ਇਨਸਾਨ ਨੂੰ ਭਾਰ ਮਹਿਸੂਸ ਹੁੰਦਾ ਅਤੇ ਇਹਦੇ ਵੱਲ ਉਹ ਨਿਗਾਹ ਮਾਰਦਾ ਤਾਂ ਫਿਰ ਉਹ ਇੱਕਦਮ ਇਹਨੂੰ ਸੁੱਟ ਕੇ ਭੱਜ ਜਾਂਦਾ ਤੇ ਬੁਰੇ ਤਰੀਕੇ ਨਾਲ ਡਰ ਜਾਂਦਾ। ਸੋ ਇਨਸਾਨ ਨੂੰ ਇਹ ਬਹੁਤ ਜ਼ਿਆਦਾ ਡਰਾ ਦਿੰਦਾ ਅਤੇ ਉਸ ਨੂੰ ਰਸਤੇ ਤੋਂ ਭਟਕਾ ਦਿੰਦਾ। ਤੁਸੀਂ ਇੱਕ ਗੱਲ ਨੋਟ ਕਰਿਓ ਕਿ ਸਲੇਡੇ ਨਾਲ ਸੰਬੰਧਿਤ ਜਿੰਨੀਆਂ ਵੀ ਘਟਨਾਵਾਂ ਨੇ, ਉਹ ਤਕਰੀਬਨ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਦੀਆਂ ਨੇ, ਜਦੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਆਬਾਦੀ ਬਹੁਤ ਘੱਟ ਸੀ। ਜ਼ਿਆਦਾਤਰ ਏਰੀਆ ਜਿਹੜਾ ਸੀਗਾ ਉਹ ਬੇਆਬਾਦ ਪਿਆ ਸੀਗਾ, ਜੰਗਲੀ ਏਰੀਆ ਜ਼ਿਆਦਾ ਸੀਗਾ। ਸੋ ਜਿਸ ਕਰਕੇ ਸਲੇਡੇ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਸੁਣਨ ਨੂੰ ਆਪਾਂ ਨੂੰ ਜ਼ਿਆਦਾ ਮਿਲਦੀਆਂ ਸੀ। ਪਰ ਕਹਿੰਦੇ ਨੇ ਕਿ ਅੱਜ ਕੱਲ੍ਹ ਜਿਵੇਂ ਪਿੰਡਾਂ ਤੇ ਸ਼ਹਿਰਾਂ ਦੀ ਤਰੱਕੀ ਹੋ ਰਹੀ ਆ, ਅੱਗੇ ਨਾਲੋਂ ਵਸੋਂ ਦੇ ਵਿੱਚ ਵਾਧਾ ਹੋ ਗਿਆ ਪਿੰਡਾਂ ਸ਼ਹਿਰਾਂ ਦੇ ਵਿੱਚ, ਸੋ ਇਹ ਚੀਜ਼ਾਂ ਵੀ ਦੂਰ ਦੁਰਾਡੇ ਜੰਗਲਾਂ ਦੇ ਵਿੱਚ ਚਲੀਆਂ ਗਈਆਂ। ਇਹ ਕਦੇ ਵੀ ਆਬਾਦੀ ਵਾਲੀ ਜਗ੍ਹਾ ਤੇ ਨਹੀਂ ਆਉਂਦਾ ਕਿਉਂਕਿ ਇਸ ਨੂੰ ਫੜੇ ਜਾਣ ਦਾ ਡਰ ਹੁੰਦਾ। ਇਹ ਹਮੇਸ਼ਾ ਸੁੰਨਸਾਨ ਥਾਵਾਂ ਤੇ ਮਿਲਦਾ। ਹੁਣ ਕਈ ਲੋਕ ਇਹ ਵੀ ਮੰਨਦੇ ਨੇ ਕਿ ਇਹ ਸਿਰਫ ਇੱਕ ਵਹਿਮ ਆ, ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੀ ਵੀ ਚੀਜ਼ ਦਾ ਦੁਨੀਆ ਤੇ ਨਾਂ ਬਣਿਆ, ਉਹ ਕਿਤੇ ਨਾ ਕਿਤੇ ਸੰਭਾਵਨਾ ਹੁੰਦੀ ਆ, ਕੁਛ ਪਰਸੈਂਟ ਹੀ ਲਾ ਲਓ ਚਾਹੇ, ਵੀ ਉਹ ਮੌਜੂਦ ਜ਼ਰੂਰ ਹੁੰਦੀ ਆ। ਸੋ ਇਸੇ ਤਰ੍ਹਾਂ ਤੁਸੀਂ ਨੈਸ਼ਨਲ ਜੀਓਗ੍ਰਾਫਿਕ ਚੈਨਲ ਆ YouTube ਤੇ ਤੁਸੀਂ ਸਰਚ ਕਰ ਸਕਦੇ ਹੋ ਇਹਦੇ ਬਾਰੇ, Skinwalker ਜਾਂ Shapeshifter ਬਾਰੇ ਤੁਸੀਂ ਸਰਚ ਕਰ ਸਕਦੇ ਹੋ, ਉੱਥੇ ਪੂਰੀ ਇੰਟਰਵਿਊ ਪਈ ਆ, ਤੁਸੀਂ ਦੇਖ ਸਕਦੇ ਹੋ। ਗੂਗਲ ਤੇ ਵੀ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਸੋ ਬਾਕੀ ਪਰਮਾਤਮਾ ਬੜਾ ਬੇਅੰਤ ਆ, ਇਹਦੇ ਭੇਦ ਨੂੰ ਪਾਇਆ ਨਹੀਂ ਜਾ ਸਕਦਾ। ਸੋ ਮੈਂ ਵੀ ਸਲੇਡੇ ਬਾਰੇ ਆਪਣੇ ਦਾਦਾ ਜੀ ਕੋਲੋਂ ਬਹੁਤ ਸੁਣਿਆ ਸੀਗਾ, ਜਿਸ ਕਰਕੇ ਮੈਂ ਇਹ ਵੀਡੀਓ ਬਣਾਈ ਆ। ਸੋ ਤੁਹਾਨੂੰ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ ਤੇ ਅੱਗੇ।